ਕਰੀਏ ਤੁਸੀਂ ਸਟਾਰਟ? ਹਾਂਜੀ ਗੁਲਜ਼ਾਰ ਸਿੰਘ ਜੀ, ਹਲਕਾ ਦਿੜਬਾ ਦੇ ਪਿੰਡਾਂ ਦਾ ਤੁਸੀਂ ਦੌਰਾ ਕਰ ਰਹੇ ਹੋ, ਪਿੰਡ ਸ਼ਾਦੀ ਵਾਲੀ ਪੋਲਿੰਗ ਬੂਥ ਤੇ ਬੈਠੇ ਹੋਗੇ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਅਕਾਲੀ ਦਲ ਦੇ ਹੱਕ ਦੇ ਵਿੱਚ ਲੱਗਦਾ ਹੈ?
ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ ਹੈ। ਫਿਰ ਅੱਜ ਮੈਂ ਜਿੰਨੇ ਵੀ ਪਿੰਡਾਂ ਦੇ ਵਿੱਚ ਦੌਰਾ ਕੀਤਾ ਹੈ, ਤੁਸੀਂ ਆਹ ਬੂਥ ਤੋਂ ਅੰਦਾਜ਼ਾ ਲਾ ਲਓ, ਗਰਮੀ ਵੀ ਪੂਰੀ ਹੈ, ਪੂਰੀ ਜ਼ੋਰ ਦੀ ਪੈ ਰਹੀ ਹੈ, ਪਰ ਸਾਡੇ ਜਿਹੜੇ ਵਰਕਰ ਨੇ ਉਹਨਾਂ ਦੇ ਹੌਸਲੇ ਬੁਲੰਦ ਹੈ ਤੇ ਪੂਰਾ ਜ਼ੋਰ ਦੇ ਨਾਲ VOTING ਭੁਗਤਾ ਰਹੇ ਹੈ।
ਕਿਵੇਂ ਜਿਹੜੀ ਧੜੇਬਾਜ਼ੀ ਆ, ਖਾਸ ਕਰਕੇ ਜੇ ਕਿ ਮੈਂ ਸਾਫ਼ ਗੱਲ ਕਰਾਂ, ਦਿੜਬਾ ਹਲਕੇ ਦੇ ਵਿੱਚ ਜਿਹੜੀ ਧੜੇਬਾਜ਼ੀ ਆ ਖਾਸ ਕਰਕੇ ਉੱਭਰ ਕੇ ਸਾਹਮਣੇ ਆਈ ਹੈ, ਧੜੇਬਾਜ਼ੀ ਦਾ ਇਸ ਇਲੈਕਸ਼ਨ ਦੇ ਵਿੱਚ ਕਿੰਨਾ ਕੁ ਤੁਸੀਂ ਜਿਹੜਾ ਅਸਰ ਦੇਖ ਰਹੇ ਹੋ ਅਕਾਲੀ ਦਲ ਲਈ?
ਜੇ ਤਾਂ ਤੁਸੀਂ ਇਕੱਠ ਤੋਂ ਦੇਖੋ, ਮੈਨੂੰ ਤਾਂ ਲੱਗਦਾ ਨਹੀਂ ਹੈਗਾ ਵੀ ਧੜੇਬਾਜ਼ੀ ਦਾ ਕੋਈ ਫਰਕ ਪਊਗਾ, ਕਿਉਂਕਿ ਸਾਡੇ ਦੇਖੋ, ਮੈਂ ਗੱਲ ਇਹ ਕਰਦਾ ਸਾਰਿਆਂ ਨੂੰ ਵੀ ਦੇਖੋ, ਜੇ ਗੁਲਜ਼ਾਰੀ ਨੂੰ